ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਉੱਪਰ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੰਮ, ਭੈਣ ਭਰਾ ਭੈਣ ਭਰਾ, ਪਤਾ, ਮੰਗ ਅਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ, ਐਡ ਨੂੰ ਕੁਝ ਦਿਨਾਂ ਬਾਅਦ ਵਾਰ-ਵਾਰ ਲਗਾਇਆ ਜਾਂਦਾ ਹੈ। ਸਾਡੇ ਚੈਨਲ ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਕਰਨਾ, ਉਹ ਆਪਣੀ ਜ਼ਿੰਮੇਵਾਰੀ ਤੇ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ। ਤੇ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਸਿੰਘ, ਉਮਰ ਤੀਹ ਸਾਲ, ਕਾਸਟ ਰਾਮਗੜ੍ਹੀਆ, ਪੜ੍ਹਾਈ ਪਲੱਸ ਟੂ ਪਾਸ। ਲੜਕੇ ਦਾ ਆਪਣਾ ਫਰਨੀਚਰ ਹਾਊਸ ਹੈ, ਲੜਕਾ ਕੋਠੀਆਂ ਦਾ ਠੇਕੇਦਾਰ ਵੀ ਹੈ। ਜ਼ਿਲ੍ਹਾ ਫਾਜ਼ਿਲਕਾ। ਲੜਕਾ ਕੋਈ ਨਸ਼ਾ ਨਹੀਂ ਕਰਦਾ। ਲੜਕੇ ਦੀਆਂ ਤਿੰਨ ਭੈਣਾਂ ਨੇ, ਮੈਰਿਡ ਨੇ। ਮੰਗ ਆ ਜੀ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ, ਲੜਕੀ ਕੁਆਰੀ ਜਾਂ ਤਲਾਕਸ਼ੁਦਾ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਮਹਿਰਾ ਸਿੱਖ, ਕੱਦ ਪੰਜ ਫੁੱਟ ਪੰਜ ਇੰਚ, ਜਨਮ ਉੱਨੀ ਸੌ ਤਰਾਨਵੇਂ, ਪੜ੍ਹਾਈ ਬੀਏ, ਪਤਾ ਧੂਰੀ, ਕੰਮ ਪ੍ਰਾਈਵੇਟ ਜੌਬ, ਤਨਖਾਹ ਇੱਕ ਮਹੀਨੇ ਦੀ ਪੈਂਤੀ ਹਜ਼ਾਰ। ਲੜਕਾ ਕੋਈ ਨਸ਼ਾ ਨਹੀਂ ਕਰਦਾ, ਸ਼ੁੱਧ ਵੈਸ਼ਨੂੰ ਹੈ। ਮੰਗ ਆ ਲੜਕੀ ਵਧੀਆ ਪਰਿਵਾਰ ਤੋਂ ਹੋਵੇ, ਲੜਕੀ ਨੇ ਪਲੱਸ ਟੂ ਜਾਂ ਬੀਏ ਤੋਂ ਕੀਤੀ ਹੋਵੇ ਜਾਂ ਇਸ ਤੋਂ ਜ਼ਿਆਦਾ ਪੜ੍ਹਾਈ ਕੀਤੀ ਹੋਵੇ, ਲੜਕੀ ਮਹਿਰਾ ਸਿੱਖ ਕਾਸਟ ਤੋਂ ਹੀ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਗੋਤ ਚਹਿਲ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਗਿਆਰਾਂ ਇੰਚ, ਜਨਮ ਜਨਵਰੀ ਉੱਨੀ ਸੌ ਤਰਾਨਵੇਂ, ਪੜ੍ਹਾਈ diploma in electronics and communication, degree BTech electrical Chandigarh ਤੋਂ, ਕੰਮ ਮੋਹਾਲੀ ਵਿੱਚ ਆਨਲਾਈਨ ਕੰਮ ਕਰ ਰਹੇ ਨੇ, ਪਤਾ ਭੀਖੀ ਮਾਨਸਾ। ਲੜਕੇ ਨੂੰ ਛੇ ਪਲੱਸ ਏਕੜ ਜ਼ਮੀਨ ਆਉਂਦੀ ਹੈ ਜੀ। ਇਹਨਾਂ ਦੀਆਂ ਦੋ ਭੈਣਾਂ ਨੇ, ਦੋਨੋਂ ਵਿਆਹੀਆਂ ਨੇ, ਇੱਕ ਪੰਜਾਬ ਵਿੱਚ, ਇੱਕ ਆਸਟ੍ਰੇਲੀਆ ਸਿਟੀਜ਼ਨ ਨੇ। ਇੱਕ ਭਰਾ ਅਨਮੈਰਿਡ ਆ, ਪੁਰਤਗਾਲ ਵਿੱਚ ਪੀਆਰ ਆ, ਪਿਤਾ ਰਿਟਾਇਰ ਜੇਈ ਨੇ, ਸੱਠ ਹਜ਼ਾਰ ਪੈਨਸ਼ਨ ਉਹਨਾਂ ਨੂੰ ਮਹੀਨਾ ਆਉਂਦੀ ਹੈ, ਮਾਤਾ ਹਾਊਸ ਵਾਈਫ ਨੇ। ਮੰਗ ਆ ਇਹਨਾਂ ਨੂੰ ਲੜਕੀ ਪੜ੍ਹੀ ਲਿਖੀ, ਵਧੀਆ, ਨਰਮ ਸੁਭਾਅ ਵਾਲੀ, ਸੋਹਣੀ ਚਾਹੀਦੀ ਹੈ। ਲੜਕੀ ਦਾ ਕੱਦ ਪੰਜ ਫੁੱਟ ਚਾਰ ਇੰਚ ਤੋਂ ਉੱਪਰ ਹੋਵੇ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਪਰਿਵਾਰ ਤੋਂ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਪੱਚੀ ਬਾਰਾਂ ਦੋ ਹਜ਼ਾਰ ਸੱਤ, ਪਤਾ ਧੂਰੀ, ਕਾਸਟ ਰਵਿਦਾਸ ਸਿੱਖ, ਪੜ੍ਹਾਈ ਪਲੱਸ ਟੂ, ਕੰਪਿਊਟਰ ਕੋਰਸ, ਸੱਤ ਬੈਂਡ, ਕੱਦ ਪੰਜ ਫੁੱਟ ਦੋ ਇੰਚ, ਇੱਕ ਭੈਣ ਤੇ ਇੱਕ ਭਰਾ ਨੇ ਇਹਨਾਂ ਦੇ। ਮੰਗ ਇਹਨਾਂ ਨੂੰ ਖਰਚਾ ਕਰਨ ਵਾਲਾ ਲੜਕਾ ਚਾਹੀਦਾ। ਰਵਿਦਾਸ ਰਵਿਦਾਸ ਸਿੱਖ ਲੜਕੇ ਨੂੰ ਪਹਿਲ ਹੈ ਜੀ, ਜੇ ਕਿਸੇ ਹੋਰ ਧਰਮ ਦਾ ਹੋਵੇ ਤਾਂ ਕੰਟਰੈਕਟ ਮੈਰਿਜ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ, ਸੋਹਣੀ ਸੁਨੱਖੀ ਲੜਕੀ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਗੋਤ ਛੀਨਾ, ਪਤਾ ਨਿਊ ਚੰਡੀਗੜ੍ਹ, ਪੜ੍ਹਾਈ ਪੋਸਟ ਗ੍ਰੈਜੂਏਟ ਐਮਏ ਇੰਗਲਿਸ਼, ਕੰਮ ਪ੍ਰੋਫੈਸਰ ਅਤੇ ਪੀਐਚਡੀ। ਮੰਗ ਆ ਜੀ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ, ਕਲੀਨ ਸ਼ੇਵ, ਇਹਨਾਂ ਦੇ ਬਰਾਬਰ ਪੜ੍ਹਿਆ ਲਿਖਿਆ, Canada, America, Australia, U K P R ਜਾਂ ਸਿਟੀਜ਼ਨ ਚਾਹੀਦਾ। ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ। ਇਹਨਾਂ ਦੀ ਸਿਟੀ ਦੇ ਸੱਠ ਤੇ ਸੱਤਰ ਕਿਲੋਮੀਟਰ ਦੇ ਏਰੀਏ ਨੂੰ ਪਹਿਲ ਆ। ਫੋਨ ਨੰਬਰ ਤੇ WhatsApp number ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਜਨਮ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਬੀਟੈਕ ਇੰਡੀਆ ਤੋਂ, ਪਤਾ ਮੋਗਾ, ਕਾਸਟ ਰਾਮਗੜ੍ਹੀਆ, ਕਾਸਟ ਰਾਮਗੜ੍ਹੀਆ। ਲੜਕਾ ਬ੍ਰਿਟਿਸ਼ ਕੋਲੰਬੀਆ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕਾ ਸ਼ੁੱਧ ਵੈਸ਼ਨੂ ਹੈ ਜੀ। ਮਾਤਾ ਹਾਊਸ ਵਾਈਫ ਨੇ, ਪਿਤਾ ਠੇ ਪ੍ਰਾਈਵੇਟ ਠੇਕੇਦਾਰੀ ਦਾ ਕੰਮ ਕਰਦੇ ਨੇ। ਲੜਕੇ ਦੇ ਛੋਟੇ ਇੱਕ ਭੈਣ ਤੇ ਭਰਾ ਕੈਨੇਡਾ ਵਿੱਚ ਨੇ। ਮੰਗ ਆ ਇਹਨਾਂ ਨੂੰ ਲੜਕੀ ਵਧੀਆ ਪੜ੍ਹੀ ਲਿਖੀ, ਸੋਹਣੀ ਸੁਨੱਖੀ ਚਾਹੀਦੀ ਆ। ਕੈਨੇਡਾ ਤੋਂ ਲੜਕੀ ਨੂੰ ਪਹਿਲ ਆ ਜੀ, ਰਾਮਗੜ੍ਹੀਆ ਕਾਸਟ ਨੂੰ ਪਹਿਲ ਆ, ਬਾਕੀ ਹੋਰ ਕਾਸਟ ਵੀ ਸੰਪਰਕ ਕਰ ਸਕਦੇ ਨੇ। ਫੋਨ ਨੰਬਰ ਦਿੱਤੇ ਗਏ ਨੇ ਪਰਿਵਾਰ ਦੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ ਪੱਚੀ ਸਾਲ, ਕੱਦ ਪੰਜ ਫੁੱਟ ਅੱਠ ਇੰਚ, ਕੰਮ ਸਟੂਡੈਂਟ ਮਕੈਨੀਕਲ, ਆਸਟ੍ਰੇਲੀਆ ਵਿੱਚ ਦੁਕਾਨ ਆ ਮਕੈਨੀਕਲ ਦੀ। ਮਾਤਾ ਹਾਊਸ ਵਾਈਫ ਨੇ, ਪਿਤਾ ਖੇਤੀਬਾੜੀ ਕਰਦੇ ਨੇ। ਇਹਨਾਂ ਦੀਆਂ ਤਿੰਨ ਭੈਣਾਂ ਨੇ, ਮੈਰਿਡ ਨੇ। ਪਤਾ ਜੈਤੋ, ਜ਼ਿਲ੍ਹਾ ਫਰੀਦਕੋਟ। ਲੜਕਾ ਤਲਾਕਸ਼ੁਦਾ ਜੀ। ਮੰਗ ਆ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ, ਸੋਹਣੀ ਸੁਨੱਖੀ, ਆਸਟ੍ਰੇਲੀਆ ਜਾਣ ਦੀ ਚਾਹਵਾਨ ਚਾਹੀਦੀ ਆ। ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ ਪੱਚੀ ਸਾਲ, ਜ਼ਿਲ੍ਹਾ ਪਟਿਆਲਾ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਗਿਆਰਾਂ ਇੰਚ, ਗੋਤ ਗਿੱਲ, ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ, ਮਾਤਾ ਹਾਊਸ ਵਾਈਫ ਨੇ। ਲੜਕਾ ਆਰਮੀ ਵਿੱਚ ਹੈ। ਲੜਕੇ ਨੂੰ ਬਾਰਾਂ ਕਿੱਲੇ ਜ਼ਮੀਨ ਆਉਂਦੀ ਹੈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸਿੰਪਲ ਘਰੇਲੂ ਲੜਕੀ ਚਾਹੀਦੀ ਆ। ਲੜਕੀ ਸਿਰਫ ਜੱਟ ਸਿੱਖ ਕਾਸਟ ਤੋਂ ਹੀ ਹੋਵੇ। ਲੜਕੀ ਪਟਿਆਲਾ, ਫਤਿਹਗੜ੍ਹ ਸਾਹਿਬ, ਖੰਨਾ, ਮਾਨਸਾ ਏਰੀਏ ਤੋਂ ਹੀ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਨੇਹਾ, ਏਜ ਅਠਾਰਾਂ, ਕਾਸਟ ਐਸਸੀ, ਸਿਸਟਰ ਇੱਕ ਮੈਰਿਡ ਨੇ, ਬ੍ਰਦਰ ਹੈ ਨਹੀਂ ਇਹਨਾਂ ਦੇ। ਸਟੱਡੀ ਬਾਰਾਂ ਪਾਸ ਨੇ ਜੀ, ਇਹ ਕਰ ਰਹੇ ਨੇ ਬਾਰ੍ਹਵੀਂ ਤੇ ਹਾਈਟ ਇਹਨਾਂ ਦੀ ਪੰਜ ਫੁੱਟ ਛੇ ਇੰਚ, ਐਡਰੈਸ ਮਹਿਤਪੁਰ ਪੰਜਾਬ ਆ। ਕੁੜੀ ਗਰੀਬ ਘਰ ਦੀ ਆ। ਮੁੰਡਾ ਬਾਹਰ ਕਿਸੇ ਵੀ ਕੰਟਰੀ ਵਿੱਚ ਹੋਵੇ ਤੇ ਮੁੰਡਾ ਕੁੜੀ ਦਾ ਇੱਕ ਘਰ ਬਣਾ ਦੇਵੇ। ਕੁੜੀ ਵਾਲੇ ਕੁਝ ਵੀ ਲੈਣ ਦੇਣ ਜੋਗੇ ਨਹੀਂ ਜੀ, ਉਹ ਕਿਰਾਏ ਵਾਲੇ ਘਰ ਤੇ ਰਹਿੰਦੇ ਨੇ। ਬਹੁਤ ਹੀ ਗਰੀਬ ਪਰਿਵਾਰ ਆ। ਫੋਨ ਨੰਬਰ ਦਿੱਤਾ ਗਿਆ ਸੀ, ਬਾਕੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਗੋਤ ਮਾਨ, ਉਮਰ ਤੀਹ ਪੰਜ ਉੱਨੀ ਸੌ ਉਨਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ M C A Punjab university, Punjabi university Patiala ਤੋਂ, Master in Administration Science Education University Vancouver, ਕੰਮ ਫੈਡਰਲ ਸਰਵਿਸ ਟੈਕਸ ਡਿਪਾਰਟਮੈਂਟ। ਲੜਕੀ ਤਲਾਕਸ਼ੁਦਾ ਜੀ, ਬਿਨਾਂ ਬੱਚੇ ਤੋਂ ਆ ਤੇ ਕੈਨੇਡਾ ਵਿੱਚ ਸਿਟੀਜ਼ਨ ਆ। ਪਤਾ ਬਠਿੰਡਾ ਐਬਟਸਫੋਰਡ। ਭੈਣ ਭਰਾ ਕੋਈ ਨਹੀਂ, ਭਰਾ ਮੈਰਿਡ ਆ, ਭੈਣ ਕੋਈ ਨਹੀਂ, ਭਰਾ ਮੈਰਿਡ ਆ ਜੀ। ਮੰਗ ਲੜਕਾ ਪੜ੍ਹਿਆ ਲਿਖਿਆ ਤੇ ਤਲਾਕਸ਼ੁਦਾ ਹੋਵੇ ਤਲਾਕਸ਼ੁਦਾ ਹੋਵੇ, ਖਾਨਦਾਨੀ ਪਰਿਵਾਰ ਤੇ ਪੰਜਾਬ ਵਿੱਚ ਵੀ ਪ੍ਰਾਪਰਟੀ ਹੋਵੇ, ਲੜਕੇ ਦੀ ਕੈਨੇਡਾ ਪੀਆਰ ਹੋਵੇ, ਪੰਜਾਬ ਵਿੱਚ ਜ਼ਿਲ੍ਹਾ ਬਠਿੰਡਾ ਨੇੜਲੇ ਇਲਾਕੇ ਇਹਨਾਂ ਨੂੰ ਸੰਪਰਕ ਕਰਨ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਮਨ ਕੁਮਾਰ, ਕੱਦ ਪੰਜ ਫੁੱਟ ਸੱਤ ਇੰਚ, ਜਨਮ ਉਨੱਤੀ ਇੱਕ ਉੱਨੀ ਸੌ ਅਠਾਸੀ, ਪੜ੍ਹਾਈ ਪਲੱਸ ਟੂ, ਕਾਸਟ ਮਹਾਸ਼ਾ, ਪਤਾ ਅੰਮ੍ਰਿਤਸਰ ਸਾਹਿਬ, ਪਿਤਾ ਦਾ ਗੋਤ ਜਨੋਤਰੇ, ਮਾਤਾ ਦਾ ਗੋਤ ਸੰਗੋਤਰੇ, ਪਰਿਵਾਰ ਵਿੱਚ ਮਾਤਾ ਹਨ, ਪਿਤਾ ਐਕਸਪਾਇਰ ਨੇ, ਇੱਕ ਵੱਡਾ ਭਰਾ ਮੈਰਿਡ ਆ, ਦੋ ਭੈਣਾਂ ਮੈਰਿਡ ਨੇ। ਕੰਮ ਆਪਣਾ ਬਿਜ਼ਨਸ ਆ, ਰਿਕਾਰਡਿੰਗ ਸਟੂਡੀਓ ਤੇ ਦੋ ਲੈਬ ਨੇ। ਵਧੀਆ ਇਨਕਮ ਆ ਚਾਲੀ ਤੋਂ ਪੰਜਾਹ ਹਜ਼ਾਰ ਇੱਕ ਮਹੀਨੇ ਦੀ ਤੇ ਆਪਣਾ ਘਰ ਆ। ਲੜਕਾ ਕੋਈ ਨਸ਼ਾ ਨਹੀਂ ਕਰਦਾ, ਵੈਸ਼ਨੂ ਹੈ। ਮੰਗ ਇਹਨਾਂ ਨੂੰ ਦਸ ਜਾਂ ਬਾਰਾਂ ਪੜ੍ਹੀ ਗਰੀਬ ਘਰ ਦੀ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਸੋਹਣੀ ਹੋਵੇ। ਪਰਿਵਾਰ ਵੱਲੋਂ ਦਾਜ ਦਹੇਜ ਦੀ ਕੋਈ ਮੰਗ ਨਹੀਂ। ਲੜਕੀ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ।
ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਸੋਹਣਾ ਸੁਨੱਖਾ ਲੜਕਾ, ਜਨਮ ਉੱਨੀ ਸੌ ਉਨਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਗੋਤ ਛੀਨਾ, ਪਤਾ ਨਿਊ ਚੰਡੀਗੜ੍ਹ, ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ, ਕੰਮ ਸਾਫਟਵੇਅਰ ਇੰਜੀਨੀਅਰ, ਜਰਮਨ ਵਿੱਚ ਵਰਕ ਪਰਮਿਟ ਤੇ ਨੇ ਇਹ। ਮੰਗ ਇਹਨਾਂ ਨੂੰ ਵਧੀਆ ਸੋਹਣੀ ਸੁਨੱਖੀ ਲੜਕੀ, ਇਹਨਾਂ ਦੇ ਬਰਾਬਰ ਪੜ੍ਹੀ ਲਿਖੀ, ਜਰਮਨ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਕੇ ਵਿੱਚ ਪੀਆਰ ਜਾਂ ਸਿਟੀਜ਼ਨ ਚਾਹੀਦੀ ਆ। ਇਹਨਾਂ ਦੇ ਏਰੀਏ ਦੇ ਸੱਠ ਸੱਤਰ ਕਿਲੋਮੀਟਰ ਦੇ ਨੇੜੇ ਦੇ ਇਲਾਕੇ ਨੂੰ ਪਹਿਲ ਹੈ। ਫੋਨ ਨੰਬਰ ਤੇ WhatsApp number ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਬੁਆਏ, ਡੇਟ ਆਫ ਬਰਥ ਫਰਵਰੀ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਛੇ inch, study post graduate in computer application, Khalsa college Amritsar Sahib ਤੋਂ। ਕੰਮ ਇਹ ਗਵਰਨਮੈਂਟ ਬੈਂਕ EMPLOYE ਨੇ, ਡਿਜ਼ਿਗਨੇਸ਼ਨ ਸੀਨੀਅਰ ਅਸਿਸਟੈਂਟ ਨੇ, ਨਾਨ ਐਲਕੋਹਲ ਪਿਓਰ ਵੈਜੀਟੇਰੀਅਨ ਨੇ, ਮਦਰ ਗਵਰਨਮੈਂਟ EMPLOYE ਨੇ, ਐਜੂਕੇਸ਼ਨ ਡਿਪਾਰਟਮੈਂਟ ਵਿੱਚ ਨੇ। ਇਹਨਾਂ ਦੇ ਫਾਦਰ ਐਕਸਪਾਇਰਡ ਨੇ, ਸਬ ਇੰਸਪੈਕਟਰ ਪੰਜਾਬ ਪੁਲਿਸ ਵਿੱਚ ਸਨ ਉਹ। ਇੱਕ ਸਿਸਟਰ ਇਹਨਾਂ ਦੀ ਤੇ ਇਹਨਾਂ ਕੋਲ ਤਿੰਨ ਕਿੱਲੇ ਜ਼ਮੀਨ and rental income from urban property ਤੋਂ ਇਹਨਾਂ ਨੂੰ। Area Amritsar Sahib, well educated family ਆ। ਇਹਨਾਂ ਨੂੰ ਲੜਕੀ ਵਧੀਆ ਸੁਭਾਅ ਵਾਲੀ, ਵਧੀਆ ਸੁਭਾਅ ਵਾਲੀ, ਸਰਕਾਰੀ ਨੌਕਰੀ ਵਾਲੀ ਚਾਹੀਦੀ ਆ। ਵਿਆਹ ਇਹਨਾਂ ਨੇ ਬਿਲਕੁਲ ਸਿੰਪਲ ਕਰਨਾ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਗੁਰਸਿੱਖ ਲੜਕਾ ਜੀ, ਜਨਮ ਪੰਦਰਾਂ ਬਾਰਾਂ ਉੱਨੀ ਸੌ ਨੱਬੇ, ਪੜ੍ਹਾਈ ਡਿਪਲੋਮਾ, ਪਲੱਸ ਟੂ ਡਿਪਲੋਮਾ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਸਿੱਖ, ਖੱਤਰੀ ਗੋਤ ਵੈਦ, ਕੰਮ ਆਪਣੀ ਦੁਕਾਨ ਆ ਵੇਰਕਾ ਦੇ ਸਾਰੇ ਸਮਾਨ ਦੀ। ਪਰਿਵਾਰ ਵਿੱਚ ਦੋ ਭਰਾ ਨੇ, ਦੋਨੋਂ ਮੈਰਿਡ ਨੇ, ਮਾਤਾ ਪਿਤਾ ਨੇ, ਭੈਣ ਕੋਈ ਨਹੀਂ। ਮੰਗ ਇਹਨਾਂ ਨੂੰ ਚੰਗੇ ਖਾਨਦਾਨ ਦੀ ਪੜ੍ਹੀ ਲਿਖੀ ਸਮਝਦਾਰ ਲੜਕੀ ਚਾਹੀਦੀ ਹੈ, ਕੋਈ ਦਾਜ ਦਹੇਜ ਦੀ ਮੰਗ ਨਹੀਂ ਜੀ। ਪਰਿਵਾਰ ਵੱਲੋਂ ਵਿਆਹ ਸਿੰਪਲ ਕਰਨਾ। ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਸਿੱਖ ਲੜਕੀ, ਜਨਮ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਐਮਏ ਬੀਐਡ, ਜ਼ਿਲ੍ਹਾ ਫਰੀਦਕੋਟ, ਤਿੰਨ ਭੈਣਾਂ ਨੇ, ਇੱਕ ਭਰਾ। ਇਹਨਾਂ ਨੂੰ ਲੜਕਾ ਵਧੀਆ ਕਾਰੋਬਾਰ ਕਰਦਾ ਹੋਵੇ ਜਾਂ ਵਧੀਆ ਜ਼ਮੀਨ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਨਿਆਰਾ ਕਾਸਟ ਦਾ ਲੜਕਾ, ਜਨਮ ਫਰਵਰੀ ਉੱਨੀ ਸੌ ਛਿਹੱਤਰ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਡਿਗਰੀ ਇਨ ਇਲੈਕਟ੍ਰੀਕਲ, ਜੌਬ ਸਰਕਾਰੀ ਨੌਕਰੀ, lecturer vocational electrical, school name of School of Animals, Mandi Phul Rampura, Bathinda. ਲੜਕਾ ਤਲਾਕਸ਼ੁਦਾ ਜੀ, ਕੋਈ ਬੱਚਾ ਨਹੀਂ ਹੈ। ਮੰਗ ਇਹਨਾਂ ਨੂੰ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਉਮਰ ਪੈਂਤੀ ਤੋਂ ਪੰਤਾਲੀ ਸਾਲ ਤੱਕ ਹੋਵੇ, ਭਾਵੇਂ ਤਲਾਕਸ਼ੁਦਾ ਜਾਂ ਵਿਧਵਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਪਰਿਵਾਰ ਤੋਂ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਬਠਿੰਡਾ, ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਗੋਤ ਸਰਾਂ, ਪੜ੍ਹਾਈ ਪਲੱਸ ਟੂ, ਬੀਐਸਸੀ ਨਰਸਿੰਗ, ਤਿੰਨ ਸਾਲ ਦਾ ਤਜਰਬਾ, ਡੀਐਮਸੀ ਲੁਧਿਆਣਾ ਹਸਪੀਟਲ, ਕਾਸਟ ਜੱਟ ਸਿੱਖ, ਖਾਨਦਾਨੀ ਪਰਿਵਾਰ ਆ, ਕੈਨੇਡਾ ਪੀਆਰ ਲੜਕੀ ਦੀ ਜ਼ਰੂਰਤ ਆ, ਨਸ਼ਾ ਰਹਿਤ ਹੋਵੇ ਲੜਕਾ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨਾਲ ਗੱਲਬਾਤ ਕਰ ਦੱਸ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਜਨਮ ਇੱਕ ਜਨਵਰੀ ਦੋ ਹਜ਼ਾਰ ਦੋ, ਕੱਦ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਪਤਾ ਰਾਮਪੁਰਾ ਫੁੱਲ ਬਠਿੰਡਾ, ਪੜ੍ਹਾਈ ਪਲੱਸ ਟੂ, ਨਾਨ ਮੈਡੀਕਲ ਇੰਡੀਆ ਤੋਂ, ਇਲੈਕਟ੍ਰੀਕਲ ਅਤੇ ਇਲੈਕਟ੍ਰੋਨਿਕ ਦੀ ਇੰਜੀਨੀਅਰ ਕੈਨੇਡਾ ਤੋਂ। ਲੜਕਾ ਕੈਨੇਡਾ ਪੀਆਰ ਆ, ਜ਼ਮੀਨ ਉੱਨੀ ਕਿੱਲੇ ਹਾਈਵੇ ਰੋਡ ਤੇ ਨੇ। ਮੰਗ ਇਹਨਾਂ ਨੂੰ ਪੜ੍ਹੀ ਲਿਖੀ ਸੁੰਦਰ ਲੜਕੀ ਚਾਹੀਦੀ ਹੈ। ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਉੱਪਰ ਹੋਵੇ। ਬੀਐਸਸੀ ਨਰਸਿੰਗ ਵਾਲੀ ਲੜਕੀ ਨੂੰ ਪਹਿਲ ਹੈ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ ਬਿਆਲੀ ਸਾਲ, ਕੱਦ ਪੰਜ ਫੁੱਟ ਦਸ ਇੰਚ, ਕੰਮ ਸਰਕਾਰੀ ਨੌਕਰੀ, ਵਧੀਆ ਤਨਖਾਹ, ਜ਼ਮੀਨ ਦਸ ਕਿੱਲੇ, ਪਟਿਆਲੇ ਦੀ ਸ਼ਹਿਰੀ ਪ੍ਰਾਪਰਟੀ ਆ, ਪਤਾ ਪਟਿਆਲਾ। ਮੰਗ ਇਹਨਾਂ ਨੂੰ ਲੜਕੀ ਐਮਬੀਬੀਐਸ ਵਾਲੀ ਚਾਹੀਦੀ ਹੈ। ਲੜਕੀ ਭਾਵੇਂ ਇੰਡੀਆ ਤੋਂ ਹੋਵੇ ਜਾਂ ਐਨਆਰਆਈ ਹੋਵੇ, ਪਰ ਐਮਬੀਬੀਐਸ ਡਾਕਟਰ ਹੀ ਹੋਵੇ। ਇਹਨਾਂ ਨੂੰ ਜੱਟ ਸਿੱਖ, ਖੱਤਰੀ ਸਿੱਖ, ਪੰਡਤ ਸਾਰੀਆਂ ਕਾਸਟ ਦੀਆਂ ਲੜਕੀਆਂ ਸੰਪਰਕ ਕਰ ਸਕਦੀਆਂ ਨੇ। ਐਸਸੀ ਕਾਸਟ ਇਹਨਾਂ ਨੂੰ ਸੰਪਰਕ ਨਾ ਕਰਨ। ਪਰਿਵਾਰ ਨੇ ਪੂਰੀ ਸਖਤੀ ਨਾਲ ਕਿਹਾ ਵੀ ਮੈਰਿਜ ਬਿਊਰੋ ਵੀ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮੋਹਿਤ ਕੁਮਾਰ, ਜਨਮ ਬਾਈ ਮਾਰਚ ਉੱਨੀ ਸੌ ਇਕਾਨਵੇਂ, ਪੜ੍ਹਾਈ plus two and civil engineering diploma, job civil engineering in multinational company, free food, room, salary ਪਚੱਤਰ ਹਜ਼ਾਰ। ਇੱਕ ਭੈਣ ਪੀਆਰ ਮੈਨੇਜਰ, ਭਰਾ ਕੋਈ ਨਹੀਂ, ਮਾਤਾ ਹਾਊਸ ਵਾਈਫ ਨੇ, ਪਿਤਾ ਕੰਸਟਰਕਸ਼ਨ ਮੈਨੇਜਰ, ਸੈਲਰੀ ਪਚਾਸੀ ਹਜ਼ਾਰ, ਕਾਸਟ ਸ਼ਰਮਾ, ਲੜਕਾ ਤਲਾਕਸ਼ੁਦਾ ਜੀ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਕੁਆਰੀ ਜਾਂ ਤਲਾਕਸ਼ੁਦਾ ਲੜਕੀ ਬਿਨਾਂ ਬੱਚੇ ਤੋਂ ਚਾਹੀਦੀ ਹੈ। ਲੜਕੀ ਵਧੀਆ ਪਰਿਵਾਰ ਤੋਂ ਹੋਵੇ, ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਪਤਾ ਸਟਾਰ ਇਨਕਲੇਵ, ਸਟਰੀਟ ਨੰਬਰ ਉੱਨੀ, ਸਿਟੀ ਬਠਿੰਡਾ, ਪੰਜਾਬ। ਨੰਬਰ ਦਿੱਤੇ ਗਏ ਨੇ ਤੇ WhatsApp number, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਚਰਨਜੀਤ ਸਿੰਘ, ਕਾਸਟ ਮਜਬੀ ਸਿੱਖ, ਉਮਰ ਪੰਜਾਹ ਸਾਲ, ਪਿੰਡ ਕੋਟ ਸਦੀਕ, ਜ਼ਿਲ੍ਹਾ ਜਲੰਧਰ। ਇਹਨਾਂ ਦੇ ਦੋ ਲੜਕੇ ਤੇ ਇੱਕ ਲੜਕੀ ਨੇ। ਲੜਕੀ ਦਾ ਵਿਆਹ ਹੋ ਗਿਆ। ਇਹਨਾਂ ਨੂੰ ਚਾਲੀ ਸਾਲ ਤੋਂ ਉੱਪਰ ਘਰ ਸੰਭਾਲਣ ਲਈ ਘਰੇਲੂ ਔਰਤ ਚਾਹੀਦੀ ਹੈ। ਮਜਬੀ ਸਿੱਖ ਕਾਸਟ ਨੂੰ ਪਹਿਲ ਆ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਗੋਤ ਚਹਿਲ, ਲੜਕਾ ਕੈਨੇਡਾ ਪੀਆਰ ਆ, ਦੋ ਭਰਾ ਨੇ, ਜ਼ਮੀਨ ਪੰਦਰਾਂ ਕਿੱਲੇ ਆ, ਪਿਤਾ ਜੇਈ ਦੀ ਨੌਕਰੀ ਕਰਦੇ ਨੇ, ਮਾਤਾ ਵੀ ਮੁਲਾਜ਼ਮ ਨੇ, ਪਤਾ ਧਨੌਲਾ। ਮੰਗ ਹੈ ਇਹਨਾਂ ਨੂੰ ਲੜਕੀ ਸੋਹਣੀ ਸੁਨੱਖੀ ਚਾਹੀਦੀ ਹੈ। ਲੜਕਾ ਬਹੁਤ ਸੋਹਣਾ ਸੁਨੱਖਾ, ਲੜਕੀ ਦੀ ਬੀਐਸਸੀ ਨਰਸਿੰਗ ਕੀਤੀ ਹੋਵੇ ਜਾਂ ਵਧੀਆ ਡਿਗਰੀ ਕੀਤੀ ਹੋਵੇ, ਲੜਕਾ ਲੜਕੀ ਦੀ ਵਧੀਆ ਡਿਗਰੀ ਕੀਤੀ ਹੋਵੇ। ਲੜਕੀ ਇੰਡੀਆ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ, ਲੜਕੀ ਦਾ ਜਨਮ ਦੋ ਹਜ਼ਾਰ, ਦੋ ਹਜ਼ਾਰ ਇੱਕ, ਦੋ ਹਜ਼ਾਰ ਦੋ ਦਾ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਸਤਾਰਾਂ ਛੇ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ ਬੀਏ, ਗੋਤ ਮਹਾਲ, ਜ਼ਮੀਨ ਸਾਢੇ ਚਾਰ ਕਿੱਲੇ ਆ, ਕੰਮ ਸਰਕਾਰੀ ਜੌਬ ਕਰਦੇ ਨੇ ਸੀਟੀਯੂ ਚੰਡੀਗੜ੍ਹ ਵਿੱਚ। ਮੰਗ ਇਹਨਾਂ ਨੂੰ ਲੜਕੀ ਵਧੀਆ ਪੜ੍ਹੀ ਲਿਖੀ ਜਾਂ ਸਰਕਾਰੀ ਨੌਕਰੀ ਕਰਦੀ ਚਾਹੀਦੀ ਆ। ਲੜਕੀ ਰੋਪੜ, ਫਤਿਹਗੜ੍ਹ ਸਾਹਿਬ, ਮੋਹਾਲੀ ਜ਼ਿਲ੍ਹੇ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ ਪਰਿਵਾਰ ਦੇ WhatsApp number, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪਾਇਲ ਅਗਰਵਾਲ, ਜਨਮ ਸੱਤ ਮਈ ਉੱਨੀ ਸੌ ਪਚਾਨਵੇਂ, ਜਨਮ ਸਥਾਨ ਮੋਹਾਲੀ, ਪੜ੍ਹਾਈ MSc chemistry, BEd, IELTS clear, band ਛੇ ਪੁਆਇੰਟ ਪੰਜ ਨੇ। ਮਾਤਾ ਰਜਨੀ ਅਗਰਵਾਲ, ਹਾਊਸ ਵਾਈਫ ਨੇ। ਪਿਤਾ ਸੁਭਾਸ਼ ਅਗਰਵਾਲ ਬਿਜ਼ਨਸਮੈਨ ਨੇ। ਭਰਾ ਅੰਕੁਸ਼ ਪੀਆਰ ਇਨ ਕੈਨੇਡਾ, ਪਤਾ ਖੋਸਾ ਪੰਡੋ, ਮੋਗਾ। ਲੜਕੀ ਤਲਾਕਸ਼ੁਦਾ ਜੀ। ਲੜਕੀ ਦੀ ਦੋ ਸਾਲ ਦੀ ਇੱਕ ਬੇਟੀ ਹੈ। ਮੰਗ ਹੈ ਇਹਨਾਂ ਨੂੰ ਲੜਕਾ ਅਗਰਵਾਲ, ਖੱਤਰੀ, ਅਰੋੜਾ ਜਾਂ ਜੱਟ ਕਾਸਟ ਤੋਂ ਹੋਵੇ, ਲੜਕਾ ਚੰਗਾ ਬਿਜ਼ਨਸਮੈਨ ਜਾਂ ਸਰਕਾਰੀ ਨੌਕਰੀ ਵਾਲਾ ਜਾਂ ਐਨਆਰਆਈ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਸੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਪੰਦਰਾਂ ਗਿਆਰਾਂ ਉੱਨੀ ਸੌ ਸਤਾਨਵੇਂ, ਪੜ੍ਹਾਈ ਮਾਸਟਰ ਡਿਗਰੀ, ਕੱਦ ਛੇ ਫੁੱਟ, ਪਤਾ ਤਰਨਤਾਰਨ ਸਾਹਿਬ। ਪਿਤਾ ਖੇਤੀਬਾੜੀ ਕਰਦੇ ਨੇ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਹਾਊਸ ਵਾਈਫ ਨੇ। ਇੱਕ ਭੈਣ ਮੈਰਿਡ ਆ। ਵਧੀਆ ਘਰ ਪਰਿਵਾਰ ਆ, ਸਾਰਾ ਪਰਿਵਾਰ ਵੈਸ਼ਨੂ ਆ, ਜ਼ਮੀਨ ਦਸ ਕਿੱਲੇ ਆ। ਲੜਕਾ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਆ, ਪੀਆਰ ਅਪਲਾਈ ਕੀਤੀ ਹੋਈ ਹੈ। ਇਹਨਾਂ ਨੂੰ ਲੜਕੀ ਵਧੀਆ ਪੜ੍ਹੀ ਲਿਖੀ, ਬੀਐਸਸੀ ਨਰਸਿੰਗ ਵਾਲੀ ਜਾਂ ਲੜਕੀ ਨੇ ਵਧੀਆ ਡਿਗਰੀ ਕੀਤੀ ਹੋਵੇ, ਲੜਕੀ ਵਧੀਆ ਪਰਿਵਾਰ ਤੋਂ ਹੋਵੇ, ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਉੱਪਰ ਹੋਵੇ, ਲੜਕੀ ਦੀ ਉਮਰ ਵੀਹ ਤੋਂ ਚੌਵੀ ਸਾਲ ਤੱਕ ਹੋਵੇ, ਲੜਕੀ ਸੋਹਣੀ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਜਨਮ ਉੱਨੀ ਸੌ ਅਠਾਸੀ, ਪਿੰਡ ਵੱਲੇਵਾਲ, ਜ਼ਿਲ੍ਹਾ ਲੁਧਿਆਣਾ। ਲੜਕਾ ਅਮਰੀਕਾ ਵਿੱਚ ਪੱਕਾ ਹੈ ਜੀ। ਮੰਗ ਇਹਨਾਂ ਨੂੰ ਅਮਰੀਕਾ ਜਾਂ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਚਾਹੀਦੀ ਆ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਸੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਤੇਰਾਂ ਤਿੰਨ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ, ਜ਼ਮੀਨ ਛੇ ਕਿੱਲੇ ਆ ਇਹਨਾਂ ਨੂੰ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਦੋ ਭਰਾ ਨੇ, ਮੈਰਿਡ ਨੇ, ਇੱਕ ਆਰਮੀ ਵਿੱਚ, ਇੱਕ ਇਟਲੀ ਵਿੱਚ ਪੀਆਰ ਆ। ਲੜਕਾ ਯੂ ਐਸ ਏ ਵਿੱਚ ਆ ਜੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪੜ੍ਹੀ ਲਿਖੀ ਸੋਹਣੀ ਚਾਹੀਦੀ ਹੈ। ਲੜਕੀ ਭਾਵੇਂ ਕੈਨੇਡਾ ਤੋਂ ਹੋਵੇ ਜਾਂ ਯੂ ਐਸ ਏ ਜਾਂ ਪੰਜਾਬ ਤੋਂ ਹੋਵੇ। ਜੇਕਰ ਲੜਕੀ ਕੈਨੇਡਾ ਤੋਂ ਹੋਵੇਗੀ ਤਾਂ ਲੜਕੇ ਵਾਲੇ ਆਪ ਯੂ ਐਸ ਏ ਲੈ ਜਾਣਗੇ, ਜੇ ਪੰਜਾਬ ਤੋਂ ਹੋਵੇ ਤਾਂ ਪੜ੍ਹੀ ਲਿਖੀ ਹੋਵੇ ਜੋ ਯੂ ਐਸ ਏ ਦੀ ਇੰਟਰਵਿਊ ਕੱਢ ਸਕੇ ਤੇ ਸਾਰਾ ਖਰਚਾ ਲੜਕੇ ਵਾਲੇ ਕਰਨਗੇ। ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਨੀ ਅਗਰਵਾਲ, ਕਾਸਟ ਅਗਰਵਾਲ, ਹਾਈਟ ਪੰਜ ਫੁੱਟ ਚਾਰ ਇੰਚ, ਸਟੱਡੀ ਅੱਠ ਕਲਾਸ ਪਾਸ ਨੇ। ਫੈਮਿਲੀ ਚ mother and father and two brother ਨੇ, ਇੱਕ ਸਿਸਟਰ ਆ, ਬ੍ਰਦਰ ਵਰਕ ਟੂਗੇਦਰ। ਇੱਕ ਇਹਨਾਂ ਦਾ ਘਰ ਐਡਰੈਸ ਸਤਾਈ ਸੈਣੀ ਬਿਹਾਰ ਫੇਸ ਵਨ, ਬਲਟਾਣਾ, ਜੀਰਕਪੁਰ। ਇਹਨਾਂ ਨੂੰ ਗਰੀਬ ਘਰ ਦੀ ਸਿੰਪਲ ਘਰੇਲੂ ਲੜਕੀ ਚਾਹੀਦੀ ਹੈ, ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਉੱਨੀ ਦੋ ਉੱਨੀ ਸੌ ਸਤਾਨਵੇਂ, ਪੜ੍ਹਾਈ plus two, non medical, business management, ਕੱਦ ਛੇ ਫੁੱਟ, ਗੋਤ ਕਲੇਰ, ਕਾਸਟ ਜੱਟ ਸਿੱਖ, ਕੋਈ ਭੈਣ ਭਰਾ ਨਹੀਂ, ਪਤਾ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜ਼ਮੀਨ ਤਿੰਨ ਕਿੱਲੇ ਆ। ਲੜਕਾ ਨਿਊਜ਼ੀਲੈਂਡ ਵਿੱਚ ਪੀਆਰ। ਇਹਨਾਂ ਲੜਕੀ ਇਹਨਾਂ ਨੂੰ ਲੜਕੀ ਸੋਹਣੀ ਸੁਨੱਖੀ, ਵਧੀਆ ਪਰਿਵਾਰ ਦੀ ਤੇ ਲੜਕੀ ਦਾ ਕੱਦ ਪੰਜ ਫੁੱਟ ਪੰਜ ਤੋਂ ਉੱਪਰ ਹੋਵੇ ਚਾਹੀਦੀ ਹੈ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਨਾਈ ਸਿੱਖ, ਕੱਦ ਪੰਜ ਫੁੱਟ ਦਸ ਇੰਚ, ਰੰਗ ਸਾਫ, ਪੜ੍ਹਾਈ ਗ੍ਰੈਜੂਏਸ਼ਨ, ਜਨਮ ਉੱਨੀ ਸੌ ਨੱਬੇ, ਮਾਤਾ ਹਾਊਸ ਵਾਈਫ ਨੇ, ਪਿਤਾ ਐਕਸਪਾਇਰਡ ਨੇ, ਤਿੰਨ ਭੈਣਾਂ ਨੇ, ਦੋ ਮੈਰਿਡ ਨੇ ਇਹਨਾਂ ਦੀਆਂ। ਕੰਮ ਸਰਕਾਰੀ ਜੌਬ, ਆਰਮੀ ਵਿੱਚ। ਇਹਨਾਂ ਨੂੰ ਲੜਕੀ ਨਾਈ ਸਿੱਖ ਕਾਸਟ ਦੀ ਜੌਬ ਕਰਦੀ ਜਾਂ ਵਧੀਆ ਪੜ੍ਹੀ ਲਿਖੀ ਚਾਹੀਦੀ ਆ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਸੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਹਰਜਿੰਦਰ ਸਿੰਘ, ਕਾਸਟ ਜੱਟ ਸਿੱਖ, ਉਮਰ ਪੱਚੀ ਸਾਲ, ਕੱਦ ਪੰਜ ਫੁੱਟ ਨੌਂ ਇੰਚ, ਉਮਰ ਪੱਚੀ ਸਾਲ, ਪੜ੍ਹਾਈ ਅੱਠ ਪਾਸ, ਜ਼ਮੀਨ ਢਾਈ ਕਿੱਲੇ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਵੱਡਾ ਭਰਾ ਹੈ, ਮੈਰਿਡ ਹੈ। ਲੜਕਾ ਰਿਫਾਈਨਰੀ ਵਿੱਚ ਕੰਮ ਕਰਦਾ, ਕੰਪਨੀ ਵਿੱਚ ਜੇਸੀਬੀ ਚਲਾਉਂਦਾ, ਤਨਖਾਹ ਤੀਹ ਹਜ਼ਾਰ ਇੱਕ ਮਹੀਨੇ ਦੀ। ਲੜਕਾ ਕੋਈ ਨਸ਼ਾ ਨਹੀਂ ਕਰਦਾ ਜੀ, ਸੋਹਣਾ ਸੁਨੱਖਾ, ਪੱਗ ਬੰਨ੍ਹਦਾ। ਪਿੰਡ ਜੈ ਸਿੰਘਾਂ ਵਾਲਾ, ਜ਼ਿਲ੍ਹਾ ਬਠਿੰਡਾ। ਇਹਨਾਂ ਨੂੰ ਲੜਕੀ ਘਰੇਲੂ, ਸਿਆਣੀ, ਮਾਤਾ ਪਿਤਾ ਦੀ ਸੇਵਾ ਕਰਨ ਵਾਲੀ ਚਾਹੀਦੀ ਹੈ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਸੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਇਹ ਸਨ ਅੱਜ ਦੇ ਕੁਝ ਰਿਸ਼ਤੇ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਉੱਪਰ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਬਹੁਤ ਹੀ ਘੱਟ ਲਈ ਜਾਂਦੀ ਹੈ ਤੇ ਐਡ ਨੂੰ ਕੁਝ ਦਿਨਾਂ ਬਾਅਦ ਵਾਰ-ਵਾਰ ਲਗਾਇਆ ਜਾਂਦਾ ਹੈ, ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ। ਮਿਲਦੇ ਹਾਂ ਅਸੀਂ ਅਗਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।